ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਸੂਈ ਆ ਤੇ ਦੋ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਵਾਹਿਗੁਰੂ ਜੀ, ਤੁਸੀਂ ਸੁਣਾਓ?
ਚਲੋ ਕਿਰਪਾ ਚਾਹੀਦੀ ਜੇ। ਵੇਖ ਗਿਆ ਮਾਲ ਲੱਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਤੇ ਅੱਜ ਤਿੰਨ ਗਾਵਾਂ ਫਿਰ?
ਹਾਂਜੀ।
ਹੌਲੇ ਭਾਈ ਫਿਰ?
ਹੌਲੇ ਭਾਅ, ਤੁਹਾਨੂੰ ਪਤਾ ਆਪਣਾ ਮਾਰਕੀਟ ਨੂੰ ਸਸਤਾ ਹੁੰਦਾ ਕੰਮ ਤੇ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਰਸੀ ਹੈ, ਇੱਥੋਂ ਹੀ ਕਰ ਲਈਏ।
ਜਰਸੀ ਤੋਂ ਕਰ ਲਓ ਜੀ। ਹਾਂਜੀ।
ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਆ, ਆਹ ਦੇਖ ਸਕਦੇ ਜੇ ਇੱਕ ਥਾਣੇ ਦੇ ਕਰੀਬ ਲਾਗੇ ਤੋਂ। ਇਹ ਉੱਚੇ ਲੱਕ ਵਾਲੀ ਆ ਥੋੜੀ। ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਵੇਖੋ ਗੱਭਣ ਆ, ਦੁੱਧ ਤੇ ਤੱਕ ਨਾ ਹੀ ਆ।
ਹਾਂ,
ਪਹਿਲੇ ਘਰ ਵਾਲੇ ਕਹਿੰਦੇ ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਚ ਹੋਇਆ।
ਅੱਛਾ,
ਹਾਂਜੀ, ਬਾਕੀ ਜਿੱਦਾਂ ਦਾ ਥੱਲਿਓਂ ਤਿਆਰ ਹੋਣ ਦੀ ਉਸ ਹਿਸਾਬ ਨਾਲ ਤੇ ਜਿੱਦਾਂ ਆਪਦੀ ਵੀਹ ਕਿਲੋ ਕੱਢ ਜੂ।
ਠੀਕ ਹੈ।
ਹਾਂਜੀ, ਅਜੇ ਹੋਰ ਤਿਆਰ ਹੋਏ ਨਾ, ਅਜੇ ਪੰਜ ਚਾਰ ਦਿਨ ਰਹਿੰਦੇ ਸੂਣ ਚ, ਕਿੰਨੀਆਂ ਕਿੰਨੀਆਂ ਢਿੱਲਾਂ ਜਿਹਦੇ।
ਹਲੇ ਇਹਨੇ ਹੋਰ ਤਿਆਰ ਹੋ ਜਾਣਾ। ਅਜੇ ਢਿੱਲਾਂ ਕਾਫੀ ਆ ਹਵਾਨੇ 'ਚ।
ਹਾਂਜੀ, ਹੁਣ ਹੀ ਵੇਖੋ ਤੁਸੀਂ ਕਿੱਦਾਂ ਬਣੀ ਆ ਪਿਓਰ ਜਰਸੀ ਜੋ ਵੇਖੋ, ਛੋਟਾ ਛੋਟਾ ਕੰਨ ਆ, ਆ ਕੁੱਖ ਮੋਟੀ ਆ।
ਤੋਰੋ ਹਾਂ ਫਿਰ। ਆ ਚਿਹਰਾ ਦੇਖ ਸਕਦੇ ਆਪਾਂ, ਜਰਸੀ ਆ, ਜਿੰਨੇ ਘਰ ਚੋਣ ਲਈ ਖੜਨੇ ਆ ਦੇਖ ਸਕਦੇ।
ਆ
ਬਾਕੀ ਥਾਣਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਇਹ ਆ ਵੀ ਕੁਛ ਉਨੀ ਇੱਕੀ ਭਲਾਂ ਜਿਹੜੀਆਂ ਹਵਾਨੇ ਤੇ ਪਈਆਂ ਵਾ ਜੇ। ਖੋਲੋ ਫਿਰ ਤੋਰੀਏ।
ਬੋਲ ਪੁੱਤ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰਨ ਦੀ ਆ। ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ, ਸੌਂਦਿਆਂ ਸੌਂਦਿਆਂ ਪੂਰੀ ਭਰ ਜੂਗੀ।
ਬਾਕੀ ਮਿਲਕ ਮੇਟ ਵੇਖੋ ਕਿੰਨੀ ਚੰਗੀ ਲੱਗੀ ਹੈ, ਨਾੜਾਂ ਨੂੜਾਂ ਚੰਗੀਆਂ ਹਵਾਨੇ ਤੇ।
ਅਜੇ ਕੁਛ ਕੁਛ ਭਲਾ ਵੀ ਚਲੋ ਹਵਾਨੇ ਤੇ ਹੈ ਹੀ। ਲੈ ਜਾਓ ਜੀ। ਬਾਕੀ ਖੜੇ ਕੋਈ ਸਾਂਭ ਵਾਲਾ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਦੇਖ ਲਓ ਜਿੱਦਾਂ ਦੀ ਵੱਛੀ, ਵੱਛੀ ਤੇ ਪੰਜਾਹ ਹਜ਼ਾਰ ਮੁੱਲ ਕਰਾਉਂਦੀ ਆ ਇਹਦੀ।
ਜੇ ਅੱਜ ਹੀ ਗੱਲ ਕਰੀਏ ਵੀ ਜਿਹੜੀ ਜਾਵੇ ਪਹਿਲੇ ਫੋਨ ਤੇ।
ਨਹੀਂ ਜਾਇਜ਼ ਜੋ ਗੱਲ, ਤੁਹਾਨੂੰ ਪਤਾ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਤੇ ਡੇਢ ਲੱਖ ਦੀ ਆਉਣ ਡਈ ਆ ਤੇ ਮੱਝਾਂ ਵਰਗਾ ਦੁੱਧ ਇਹਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਜੇ, ਮੱਝਾਂ ਦੇ ਮੁਕਾਬਲੇ ਹੁੰਦੀਆਂ ਬਣੀਆਂ ਗਾਵਾਂ।
ਹਾਂਜੀ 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 ਹਾਂਜੀ। ਬਾਕੀ ਜਿੰਨਾ ਵੀਰਾਂ ਨੇ ਰੱਖੀਆਂ ਉਹਨਾਂ ਨੂੰ ਪਛਾਣ ਹੈਗੀ ਆ ਵੀ ਕੀ ਚੀਜ਼ ਹੁੰਦੀਆਂ ਇਹ।
ਹਾਂਜੀ ਹਾਂਜੀ।
ਹਾਂਜੀ।
ਕਰੀਏ, ਦੱਸੀਏ ਕਿੰਨੇ ਦੀ ਕਰਨੀ?
ਪੰਜਾਹ ਦੀ ਕਰ ਦਈਏ,
ਕਰੀਏ ਕੋਈ ਮਾਨਤਾ ਨਾ
ਘੱਟ ਕਰ ਲਓ ਕੋਈ ਦੋ ਹਜ਼ਾਰ
ਦੋ ਦੋ ਹਜ਼ਾਰ ਨਾ ਘੱਟ ਕਰੋ, ਇੱਕ ਵਾਰੀ ਛਾਲ ਮਾਰੋ ਜਿੱਥੇ ਮੁਕਾਉਣੀ ਹੈ।
ਜਾਂ ਪੰਜ ਹਜ਼ਾਰ ਘੱਟ ਕਰ ਦੋ, ਪੂਰੇ ਪੰਤਾਲੀ ਦੀ, ਪੰਤਾਲੀ ਹਜ਼ਾਰ।
ਪੰਤਾਲੀ ਦੀ ਥੋੜ੍ਹੀ ਬਹੁਤੀ ਛੱਡ ਦਈਏ ਕੋਈ ਖਾਣ ਪੀਣ ਜੋਗੇ।
ਨਹੀਂ ਠੀਕ ਜੋ ਹੁਣ ਬਿਲਕੁਲ।
ਇਹ ਚਲੋ ਜਾ ਕੇ ਕੋਈ ਮਾਸਾ ਕਿਸੇ ਨੇ ਵੰਡ ਵੁੰਡ ਪਾਉਣਾ ਆ
ਨਹੀਂ ਤੇ ਕੋਈ ਨਹੀਂ, ਦੁੱਧ ਵੀ ਚੋਣਾ ਜੇ ਵੰਡ ਪਾਉਣਾ ਤੇ।
ਉਹ ਤੇ ਚਲੋ ਅਜੇ ਚਾਰ ਪੰਜ ਦਿਨ ਖੜਦੀ ਆ, ਥੋੜ੍ਹੇ ਕੁ ਛੱਡ ਦਈਏ, ਹਜ਼ਾਰ ਨਾ ਛੱਡੀਏ ਫਿਰ।
ਚਲੋ ਕੋਈ ਗੱਲ ਨਹੀਂ, ਚਲੋ ਹੋਰ ਹਜ਼ਾਰ ਛੱਡ ਦੋ, ਚੁਤਾਲੀ ਹਜ਼ਾਰ ਪੂਰੇ ਦੀ ਜਾਣ ਦਾ
ਪੂਰੇ ਚਾਲੀ ਦੀ,
ਨਾ ਕਰਾ ਕਰੋ।
ਪੂਰੇ ਚਾਲੀ ਦੀ, ਚਾਲੀ ਚਾਲੀ ਜੈਸ ਨੋ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਇਹ ਵੀ ਸੂਈ ਸਵਾਈ ਆ,
ਸੂਈ ਜਾਂਦੀ ਆ, ਉਹ ਜੋ ਬੱਚਾ ਇਹਦਾ ਦਸ ਬਾਰਾਂ ਦਿਨਾਂ ਦਾ ਹੈਗਾ।
ਆ ਬੱਚਾ ਜੀ।
ਹਾਂਜੀ
ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਦੁੱਧ ਵੀ ਜੀ ਇਹਦੇ ਕੋਲ ਬਾਰਾਂ ਕਿਲੋ ਆ ਪੱਕਾ ਤਿਆਰ।
ਪੱਕਾ ਤਿਆਰ ਜੇ?
ਕੋਈ ਵੀਰ ਜੇ ਚੋਣੀ ਆ ਜੋ ਦੋ ਡੰਗ ਚੋਲੇ, ਨਹੀਂ ਚੋਣੀ ਤੇ ਗਿਆਰਾਂ ਕਿਲੋ ਨਾ ਖੜੇ।
ਅੱਛਾ ਅੱਛਾ।
ਹਾਂਜੀ
ਤੇ ਆ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਠੰਡੀ ਸੀਲ ਦੇਖੋ, ਕਿਤੇ ਲੱਤ ਨਹੀਂ ਇੱਧਰ ਉੱਧਰ ਕਰਨੀ ਤੇ ਥਣ ਥੁਣ ਵੇਖੋ ਮੱਝਾਂ ਵਾਲਾ ਲੱਗਾ।
ਠੀਕ। ਅੱਛਾ, ਤੇ ਇਹ ਆ ਵੀ ਕੋਈ ਸਾਂਭ ਲੈ ਲੈ ਜਾਊਗਾ ਤੇ ਦੁੱਧੋਂ ਹਲੇ ਵੱਧ ਜੂਗੀ।
ਹਾਂਜੀ ਹਾਂਜੀ ਹੋਰ ਪੁੱਤ
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਆ ਜਿਹੜੇ ਨਿਸ਼ਾਨ ਜੇ ਪਏ ਤੇ ਪੁਰਾਣੇ ਹੀ ਆ।
ਪੁਰਾਣੇ ਜੋ। ਹਾਂਜੀ ਬਾਕੀ ਹੈਗੀ ਵੇਖ ਲਓ ਪਿਓਰ ਸਾਹੀਵਾਲ ਤੇ ਠੰਡੀ ਜਰਸੀਆਂ ਜੋ।
ਠੰਡੀ ਧੀਰੀ ਪੂਰੀ ਉਤਰਾਂ ਇਹ ਆ ਵੀ ਬਾਕੀ ਦੁੱਧ ਇਹਨਾਂ ਗਾਵਾਂ ਦਾ ਵੀ ਸੰਘਣਾ ਹੁੰਦਾ ਪੂਰਾ।
ਹਾਂਜੀ ਹਾਂਜੀ
ਹੁਣ ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ। ਆ ਦੇਖ ਸਕਦੇ ਥੱਲੇ ਹਵਾਨਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀਰ ਜੀ ਦੇ ਦਈਏ ਚਾਲੀ ਦੀ।
ਚਾਲੀ ਦੀ ਕਿ ਕਰੀਏ ਮਾਨਤਾਨ?
ਹਾਂਜੀ ਨਹੀਂ ਠੀਕ ਜੋ, ਵੱਛੀ ਬੜੀ ਚੰਗੀ ਜੋ, ਦੁੱਧ ਦਾ ਸੰਘਣਾ ਵੱਛੀ ਦਾ।
ਆ ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਲਾਗੇ ਤਾਂ ਦੇਖ ਸਕਦੇ ਜੇ। ਜੈਸ ਨੋ ਕਰੀਏ ਕਿੰਨੇ ਦੀ ਕਰਦੇ ਜੇ?
ਵੀਰ ਜੀ ਦੁੱਧ ਵੱਲੋਂ ਕੋਈ ਹੈਗਾ ਨਹੀਂ ਫਰਕ, ਮੈਂ ਇੱਕ ਕੋਈ ਟਾਈਮ ਤੋਂ ਟਾਈਮ ਚੋਵੇ, ਛੇ ਤੋਂ ਛੇ, ਸੱਤ ਤੋਂ ਸੱਤ, ਜਦੋਂ ਚੋਣੀ ਕੋਈ ਚੋਲੇ, ਦੋ ਡੰਗ ਚੋਏ ਖੜੇ।
ਠੀਕ ਹੈ, ਬਿਲਕੁਲ ਜੈਸ ਨੋ ਕਰ ਦਈਏ, ਆਪ ਹੀ ਕਰ ਦਿਓ।
ਹਾਂਜੀ ਠੀਕ ਜੋ, ਮੰਨੋ ਮੇਰੀ ਗੱਲ ਤੇ ਛਡਾ ਲਓ ਕੋਈ ਹਜ਼ਾਰ ਦੋ ਹਜ਼ਾਰ, ਅਠੱਤੀ ਹਜ਼ਾਰ।
ਨਹੀਂ ਨਹੀਂ, ਦੋ ਹਜ਼ਾਰ ਦੋ ਹਜ਼ਾਰ ਨਾ, ਜੈਸ ਨੋ ਕਰੋ, ਤੁਹਾਨੂੰ ਪਤਾ ਕਿੱਥੇ ਹੋਣੀ ਹੈ।
ਠੀਕ ਹੈ, ਮੰਨੋ ਮੇਰੀ ਗੱਲ ਹੈ, ਵੱਛੀ ਬੜੀ ਚੰਗੀ ਜੋ, ਕੀ ਕਰਨੇ ਤੁਸੀਂ
ਤੁਸੀਂ ਪੈਂਤੀ ਤੇ ਬੈਠੇ ਜੇ ਜਾਪਦਾ।
ਉਹਨੇ ਤੁਸੀਂ ਸੌਦੇ 'ਚ ਪੈ ਜਾਂਦੇ ਜੇ ਤੇ ਸੌਦਾ ਨਾ ਕਰਿਆ ਕਰੋ।
ਨਹੀਂ, ਕਿੰਨੇ ਦੀ ਦੇਣੀ ਆ? ਪੈਂਤੀ ਦੀ?
ਉਹਨੇ ਠੀਕ ਹੈ ਜੋ ਤੁਹਾਨੂੰ ਹੈ ਸੈਂਤੀ ਦੀ ਜਾਣ ਦੋ। ਚਲੋ ਵੱਛੀ ਵੇਖੋ ਨਾ ਕਿੱਦਾਂ ਦੀ ਆ।
ਸੈਂਤੀ ਦੀ ਨਹੀਂ, ਪੈਂਤੀ ਚ ਮੈਂ ਛੋਟ ਕਰ ਦਈਏ,
ਨਹੀਂ ਨਹੀਂ ਮੰਨੋ ਨਹੀਂ, ਪੈਂਤੀ ਦੀ ਮੈਂ ਅੱਖ ਨਹੀਂ ਹਾਂ ਨਹੀਂ ਕਰਨ ਡਿਆ ਤੇ।
ਛੱਡ ਦਈਏ ਦੋ ਹਜ਼ਾਰ ਪੈਂਤੀ ਚੋਂ ਵੀ।
ਉਹ ਨਹੀਂ ਪਤਾ,
ਤੇਤੀ ਹਜ਼ਾਰ ਦੀ ਜਾਨ ਦੀ, ਕੁਛ ਨਹੀਂ ਹੁੰਦਾ।
ਉਹ ਨਹੀਂ ਮੰਨੋ ਮੇਰੀ ਗੱਲ, ਮੈਂ ਅੱਖ ਨਹੀਂ ਬਾਜਦਾ ਨਹੀਂ ਕੱਖ।
ਉਹ ਜਾਨ ਤਾਂ ਤੇਤੀ ਦੀ ਪੂਰੇ ਦੀ ਹੋ ਗਈ। ਜੈਸ ਨੋ ਕਰ ਦੋ ਤੇਤੀ ਦੀ ਪੂਰੀ। ਤੇਤੀ ਹਜ਼ਾਰ ਦੀ ਜਿਹੜੀ ਜੈਸ ਨੋ ਕਹਿੰਦੇ ਕੀ ਕਰ ਦਿਆਂਗੇ।
ਚਲੋ ਠੀਕ ਹੈ।
ਆਹ ਦੇਖ ਸਕਦੇ ਥਣ ਇਹਦੇ। ਤੇ ਬਾਕੀ ਹੁਣ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਹੈ ਚੰਗੇ ਕੱਦ ਕਾਠ 'ਚ ਆ, ਜਿੰਨੀ ਵੀ ਆ ਚਲੋ ਸਫਾਈ 'ਚ ਆ। ਥੱਲਿਓਂ ਬੜੀ ਸੋਹਣੀ ਤਿਆਰ ਹੁੰਦੀ ਆ। ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਅਜੇ ਹਫਤਾ ਪਿਆ ਦਾ ਸੂਣ ਚ।
ਇੱਕ ਹਫਤਾ ਹਲੇ ਪਿਆ ਸੂਣ ਚ ਤੇ ਆ ਦੇਖ ਸਕਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਇੱਕੋ ਹਾਂਜੀ ਹਾਂਜੀ।
ਮਿਲਕ ਵੇਨ ਵੀ ਚੰਗੀ ਲੱਗੀ ਆ।
ਆਹ ਦੇਖੋ ਕਿੰਨੀਆਂ ਢਿੱਲਾਂ ਨੇ ਅਜੇ ਤੇ।
ਇਹ ਆ ਵੀ ਜਿੰਨੇ ਘਰੇ ਸ਼ੌਂਕ ਨਾਲ ਰੱਖਣੀ ਆ ਉਹਨਾਂ ਵੀਰਾਂ ਵਾਸਤੇ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਇਹਨੇ ਅਠਾਰਾਂ ਵੀਹ ਕਿਲੋ ਤੇ ਆਰਾਮ ਨਾਲ ਜਾਣਾ।
ਅੱਛਾ, ਅਠਾਰਾਂ ਵੀਹ ਲੀਟਰ ਭਰੀ ਜਾਊਗੀ ਜਿਹੜਾ।
ਬਾਕੀ ਆਪਣੀ ਸੇਵਾ ਦਾ ਵਾ ਜੀ।
ਠੀਕ ਹੈ ਜੀ, ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ। ਜਿਹੜਾ ਗੱਭਣ ਪਸ਼ੂ ਉਹਦੇ ਤੱਕ ਨਾ ਦੁੱਧ ਹੁੰਦਾ।
ਹਾਂਜੀ, ਅੰਦਾਜ਼ਾ ਹੀ ਆ, ਵੱਧ ਵੀ ਕਰ ਸਕਦੀ ਆ ਘੱਟ ਵੀ।
ਹਾਂਜੀ, ਅੰਦਾਜ਼ਾ ਹੁੰਦਾ।
ਤੇ ਬਾਕੀ ਇਹ ਆ ਵੀ ਕੱਦ ਕਾਠ ਚੰਗਾ ਆ, ਸੋਹਣੇ ਕੱਦ ਕਾਠ ਚ ਆ ਤੇ ਚਲੋ ਸਫਾਈ 'ਚ ਆ। ਰੰਗ ਬੜਾ ਪਿਆਰਾ ਵਾ ਇਹਦਾ।
ਦੇਖੋ ਵੱਛੀ,
ਬਾਕੀ ਹੈ ਠੰਡੀ ਹੈ ਵੀ ਪੂਰੀ।
ਆਹ ਸਾਰੀਆਂ ਢਿੱਲਾਂ ਕੱਢਣੀਆਂ ਨੇ ਵੱਛੀ ਨੇ।
ਅਜੇ ਆਹ ਸਾਰੀਆਂ ਢਿੱਲਾਂ ਢੁੱਲਾਂ ਇਹਨੇ ਕੱਢਣੀਆਂ ਆ।
ਹਾਂਜੀ।
ਬੈਲੀਆਂ ਵਾਲੇ ਪਾਸੇ ਦਾ ਵੀ ਥਣ ਦਿਖਾ ਦਈਏ ਤੁਹਾਨੂੰ।
ਹਾਂ,
ਆਹ ਦੇਖ ਸਕਦੇ ਇੱਧਰੋਂ ਵੀ ਗੁਲਾਬੀ ਰੰਗ ਦਾ ਥਣ ਆ। ਚੰਗੀ ਵੈੜ ਤਿਆਰ ਹੋਣੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦੇ ਵਿੱਚ ਜੀ ਦੇ ਦਈਏ ਸੱਠ ਹਜ਼ਾਰ ਦੀ, ਇਹ ਸੱਠ ਦੀ ਦੀ ਹੈ ਵੱਛੀ।
ਹਾਂਜੀ, ਸੱਠ ਦੀ ਨਾ ਦਈਏ।
ਵੱਛੀ ਵੇਖੋ ਨਾ ਮੇਰੇ ਜਿੰਨੀ ਉੱਚੀ ਆ।
ਨਹੀਂ ਉਹ ਤੇ ਚਲੋ ਕੱਦ ਕਾਠ ਚੰਗਾ ਆ, ਫੱਬਦੀ ਆ ਵੈੜ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਵੀ ਜੱਸ ਨੂੰ ਕਰ ਦੋ ਆ ਵੀ।
ਉਹ ਘੱਟ ਕਰ ਲਓ ਕੋਈ ਹਜ਼ਾਰ ਦੋ ਹਜ਼ਾਰ, ਅਠਵੰਜਾ ਹਜ਼ਾਰ ਦੀ ਜਾਣ ਮੰਨੋ ਮੇਰੀ ਗੱਲ, ਮਾਰੋ ਮੇਰੀ ਨਹੀਂ ਦਿਹਾੜੀ ਨੂੰ।
ਕਿੰਨੇ ਚ? ਨਹੀਂ ਫਿਰ ਜੇ ਹਜ਼ਾਰ ਦੋ ਹਜ਼ਾਰ ਘੱਟ ਕਰਨਾ ਨਾ, ਜੇ ਹਜ਼ਾਰ ਦੋ ਹਜ਼ਾਰ ਘੱਟ ਕਰਨਾ ਵਾ ਫਿਰ ਅਠਵੰਜਾ ਚੋਂ ਨਾ ਕਰੋ, ਪਚਵੰਜਾ ਚੋਂ ਕਰੋ ਫਿਰ।
ਹਾਂ ਹੂੰ ਨਾ ਕਰਿਆ ਕਰੋ ਏਦਾਂ।
ਨਹੀਂ
ਚੱਲ ਪਚਵੰਜਾ ਦੀ ਪੂਰੇ ਦੀ ਜਾਣ ਦੋ।
ਛੱਡ ਦੋ ਦੋ ਹਜ਼ਾਰ ਹੋਰ, ਪੂਰੇ ਦੋ ਹਜ਼ਾਰ ਦੀ ਛੋਟ ਕਰੀਏ, ਖੁੱਲੇ ਦਿਲਾਂ ਨਾਲ ਛੋਟ ਕਰਿਆ ਕਰੋ।
ਨਹੀਂ ਮੰਨੋ ਮੇਰੀ ਗੱਲ, ਨਾ ਨਾ।
ਤਰਵੰਜਾ ਦੀ ਯੈਸ ਨੋ ਹੀ ਕਰ ਦੋ ਫਿਰ।
ਚਲੋ ਕੋਈ ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ ਸੌਦਾ ਚਲੋ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਆ ਵੀ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।